ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਚਾਰ ਸੂਬਿਆਂ ਨੇ ਇਸ ਹਫ਼ਤੇ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਰਾਹੀਂ ਉਮੀਦਵਾਰਾਂ ਨੂੰ ਇਮੀਗ੍ਰੇਸ਼ਨ ਡਰਾ ਕੱਢੇ ਨੇ। ਬਹੁਤੇ ਉਮੀਦਵਾਰਾਂ ਨੂੰ ਆਰਥਿਕ ਇਮੀਗ੍ਰੇਸ਼ਨ ਸਟਰੀਮ ਰਾਹੀਂ ਸੱਦਾ ਦਿੱਤਾ ਗਿਆ, ਜਿਨ੍ਹਾਂ ਨੇ ਉਹਨਾਂ ਨੂੰ ਉਹਨਾਂ ਦੇ ਪੇਸ਼ੇਵਰ ਅਨੁਭਵ, ਮੌਜੂਦਾ ਰੁਜ਼ਗਾਰ, ਸਿੱਖਿਆ ਤੇ ਹੋਰ ਰੁਜ਼ਗਾਰ ਸੰਬੰਧਿਤ ਕਾਰਕਾਂ ਲਈ ਚੁਣਿਆ। ਸੂਬੇ ਇਮੀਗ੍ਰੇਸ਼ਨ ਨਤੀਜੇ 2021 ਅਤੇ 29 ਦੇ, ਖਾਸ ਕਰਕੇ ਅਲਬਰਟਾ ਦੀ ਗੱਲ ਕਰੀਏ ਤਾਂ 21 ਨਵੰਬਰ ਨੂੰ ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਅਲਬਰਟਾ ਐਕਸਪ੍ਰੈਸ ਐਂਟਰੀ ਤਰਜੀਹੀ ਸੈਕਟਰ ਦੇ ਵਿੱਚ ਸਟਰੀਮ ਦੇ ਤਹਿਤ ਕੱਢੇ ਡਰਾ ਨੂੰ ਆਯੋਜਿਤ ਕੀਤਾ, ਜਿਸ ਵਿੱਚ 96 ਉਮੀਦਵਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੇ ਕੋਲ ਅਲਬਰਟਾ ਹੈਲਥ ਕੇਅਰ ਸੈਕਟਰ ਵਿੱਚ ਫੁੱਲ ਟਾਈਮ ਰੁਜ਼ਗਾਰ ਪੇਸ਼ਕਸ਼ ਸੀ। ਇਹ ਡਰਾ ਵਿਚਾਰੇ ਜਾਣ ਲਈ ਉਮੀਦਵਾਰਾਂ ਦੀ ਜਿੱਥੇ ਲੋੜਾਂ ਦੀ ਗੱਲ ਕਰੀਏ ਤਾਂ AAIP scoring ਮਾਪਦੰਡ ਦੇ ਅਨੁਸਾਰ 42 ਦਾ ਘੱਟੋ ਘੱਟ ਸਕੋਰ, ਇੱਕ ਵੈਧ work permit, Canadian language benchmark ਦੇ ਵਿੱਚ ਖਾਸ ਕਰਕੇ CLB ਅਤੇ NCLB ਵਿੱਚ 5 ਅੰਕਾਂ ਦੀ ਮੁਹਾਰਤ ਤੇ ਉੱਥੇ ਇੱਕ ਐਕਸਪ੍ਰੈਸ ਵੈਧ ਪ੍ਰੋਫਾਈਲ ਜਿਸ ਦੀ 21 ਅਪ੍ਰੈਲ 2025 ਤੋਂ ਬਾਅਦ ਵਿੱਚ ਖਤਮ ਹੁੰਦੀ ਹੈ, ਘੱਟੋ ਘੱਟ 300 ਦਾ ਇੱਕ ਵਿਆਪਕ ਦਰਜਾਬੰਦੀ ਸਿਸਟਮ CR score ਅਤੇ ਅਲਬਰਟਾ ਵਿੱਚ ਹੈਲਥ ਕੇਅਰ ਸੈਕਟਰ ਵਿੱਚ ਰੁਜ਼ਗਾਰ ਦਾਤਾਵਾਂ ਲਈ ਫੁੱਲ ਟਾਈਮ ਰੁਜ਼ਗਾਰ ਦੀ ਇੱਕ ਨੌਕਰੀ ਦੀ ਪੇਸ਼ਕਸ਼, ਜੇ ਲੋੜ ਹੋਵੇ ਤਾਂ ਸੂਬੇ ਕਿੱਤੇ ਦਾ ਅਭਿਆਸ ਕਰਨ ਲਈ ਉਚਿਤ ਲਾਇਸੈਂਸ ਦੇ ਨਾਲ। ਉੱਥੇ ਬ੍ਰਿਟਿਸ਼ ਕੋਲੰਬੀਆ ਨੇ 26 ਨਵੰਬਰ ਨੂੰ ਬ੍ਰਿਟਿਸ਼ ਕੋਲੰਬੀਆ PNP, BC PNP ਦੇ ਦੋ ਇਮੀਗ੍ਰੇਸ਼ਨ ਡਰਾ ਆਯੋਜਿਤ ਕੀਤੇ। ਪਹਿਲੇ ਤਿੰਨ ਵੱਖ-ਵੱਖ ਇਮੀਗ੍ਰੇਸ਼ਨ ਧਾਰਾਵਾਂ ਵਿੱਚ ਆਮ ਡਰਾ ਸੀ। PNP ਨੇ ਕੁੱਲ 7 ਸੱਦੇ ਜਾਰੀ ਕੀਤੇ ਸਨ। ਉਮੀਦਵਾਰਾਂ ਲਈ ਘੱਟੋ ਘੱਟ ਲੋੜੀਂਦੇ ਸਕੋਰ, ਜਿਸ ਦੀ ਸਟਰੀਮ ਦੇ ਆਧਾਰ ਤੇ ਉਹਨਾਂ ਨੂੰ ਸੱਦਾ ਦਿੱਤਾ ਗਿਆ, ਦੇ ਆਧਾਰ ਤੇ ਵੱਖਰਾ ਮੰਨਿਆ ਜਾ ਰਿਹਾ। ਸਟਰੀਮ ਦੀ ਗੱਲ ਕਰੀਏ ਤਾਂ ਹੁਨਰਮੰਦ ਵਰਕਰ 146, ਹੁਨਰਮੰਦ worker express entry British Columbia EEBC ਵਿਕਲਪ 146, ਅੰਤਰਰਾਸ਼ਟਰੀ ਗ੍ਰੈਜੂਏਟ 146, ਅੰਤਰਰਾਸ਼ਟਰੀ ਗ੍ਰੈਜੂਏਟ EEB ਵਿਕਲਪ 146 ਅਤੇ ਦਾਖਲਾ ਪੱਧਰ ਅਤੇ ਅਰਧ ਹੁਨਰ 125। ਦੂਜਾ ਡਰਾ skilled worker international graduate stream EEBC ਵਿਕਲਪ ਸਮੇਤ ਦੇ ਤਹਿਤ ਹੋਇਆ। ਬ੍ਰਿਟਿਸ਼ ਕੋਲੰਬੀਆ ਦੀ ਆਰਥਿਕਤਾ ਦਾ ਇੱਕ ਇਨ ਡਿਮਾਂਡ ਸੈਕਟਰ ਦੇ ਅੰਦਰ ਉਹਨਾਂ ਦੇ ਰੁਜ਼ਗਾਰ ਦੇ ਆਧਾਰ ਤੇ ਘੱਟੋ ਘੱਟ ਚਾਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਘੱਟੋ ਘੱਟ ਲੋੜੀਂਦੇ ਸਕੋਰ ਦੇ ਖੇਤਰ ਵਿੱਚ ਇਹਨਾਂ ਉਮੀਦਵਾਰਾਂ ਦੇ ਵਿੱਚ ਖਾਸ ਕਰਕੇ ਹੁਨਰਮੰਦ ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਦੇ ਅੰਦਰ ਬਾਲ ਸੰਭਾਲ ਦੇ ਵਿੱਚ ਘੱਟੋ ਘੱਟ ਸਕੋਰ 102, ਉਸਾਰੀ ਦੇ ਵਿੱਚ 108, ਸਿਹਤ ਸੰਭਾਲ 'ਚ 121 ਅਤੇ ਵੈਟਰਨਰੀ ਦੇਖਭਾਲ ਵਿੱਚ 80। ਉੱਥੇ ਮੈਨੀਟੋਬਾ ਦੇ ਵਿੱਚ 22 ਨਵੰਬਰ ਨੂੰ ਮੈਨੀਟੋਬਾ PNP MPN ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਅਧੀਨ ਡਰਾ ਕੱਢੇ ਗਏ ਨੇ ਤੇ ਪਹਿਲਾ ਡਰਾ ਮੈਨੀਟੋਬਾ ਸਟਰੀਮ ਦੇ ਸਕਿਲਡ ਵਰਕਰ ਪ੍ਰੋਗਰਾਮ ਦੇ ਤਹਿਤ PNP ਦੇ ਸਕੋਰਾਂ ਦੇ ਆਧਾਰ ਤੇ ਕੀਤਾ ਗਿਆ ਤੇ ਘੱਟੋ-ਘੱਟ ਸਕੋਰ ਵਾਲੇ ਉਮੀਦਵਾਰਾਂ ਨੂੰ 69 ਸੱਦੇ ਜਾਰੀ ਕੀਤੇ ਗਏ। ਸਟਰੀਮ ਦੇ ਆਧਾਰ ਤੇ ਯੋਗਤਾ ਨੂੰ ਪੂਰਾ ਕਰਨ ਤੋਂ ਇਲਾਵਾ ਵਿਚਾਰੇ ਗਏ ਉਮੀਦਵਾਰਾਂ ਕੋਲ ਅਜਿਹੇ ਪ੍ਰੋਫਾਈਲ ਵੀ ਹੋਣੇ ਚਾਹੀਦੇ ਨੇ ਜੋ ਮੈਨੀਟੋਬਾ ਸਾਰਥਕ ਘੋਸ਼ਣਾ ਵੀ ਕਰਦੇ ਨੇ। ਇੱਕ ਨਜ਼ਦੀਕੀ ਰਿਸ਼ਤੇਦਾਰ, ਕੈਨੇਡੀਅਨ ਸਥਾਈ ਨਿਵਾਸੀ ਜਾਂ ਨਾਗਰਿਕ ਅਤੇ ਮੈਨੀਟੋਬਾ ਵਿੱਚ ਇੱਕ ਸਥਾਪਿਤ ਨਿਵਾਸੀ ਜੋ ਘੱਟੋ-ਘੱਟ ਇੱਕ ਸਾਲ ਲਈ ਪ੍ਰਾਂਤ ਵਿੱਚ ਰਹਿ ਰਿਹਾ ਹੋਵੇ। ਸਕਿਲਡ ਵਰਕਰ ਓਵਰਸੀਜ਼ ਸਟਰੀਮ ਦੇ ਤਹਿਤ ਦੂਜਾ ਡਰਾ ਕੱਢਿਆ ਗਿਆ ਅਤੇ 25 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਜਿਨ੍ਹਾਂ ਦਾ ਘੱਟੋ-ਘੱਟ ਸਕੋਰ 671। ਇਸ ਸਟਰੀਮ ਦੀ ਯੋਗਤਾ ਲੋੜਾਂ ਪੂਰੀਆਂ ਕਰਨ ਦੇ ਨਾਲ-ਨਾਲ ਉਮੀਦਵਾਰਾਂ ਨੂੰ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ MPNP ਦੇ ਦੁਆਰਾ ਸੱਦਾ ਦਿੱਤਾ ਗਿਆ ਐਲਾਨ ਕੀਤਾ ਤੇ ਇਹ ਲੋੜ ਮੰਨੀ ਵੀ ਗਈ। ਤੀਜਾ ਡਰਾ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਦੇ ਤਹਿਤ ਹੋਇਆ, ਜਿਸ ਵਿੱਚ 165 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਜੋ ਇਸ ਸਟਰੀਮ ਦੀ ਯੋਗਤਾ ਨੂੰ ਪੂਰਾ ਕਰਦੇ ਨੇ। ਇਹਨਾਂ ਤਿੰਨ ਡਰਾਆਂ ਵਿੱਚ ਬੁਲਾਏ ਗਏ ਕੁੱਲ 279 ਉਮੀਦਵਾਰਾਂ ਵਿੱਚੋਂ 55 ਕੋਲ ਇੱਕ ਵੈਧ express entry profile ਸੀ। ਪ੍ਰਿੰਸ ਐਡਵਰਡ ਆਈਲੈਂਡ ਦੀ ਗੱਲ ਕੀਤੀ ਜਾਵੇ ਤਾਂ 21 ਨਵੰਬਰ ਨੂੰ ਪ੍ਰਿੰਸ ਐਡਵਰਡ ਆਈਲੈਂਡ PNP ਨੇ ਲੇਬਰ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਤਹਿਤ ਲਗਭਗ ਇੱਕ ਮਹੀਨੇ ਪਹਿਲਾਂ ਇਮੀਗ੍ਰੇਸ਼ਨ ਡਰਾ ਆਯੋਜਿਤ ਕੀਤਾ। ਇਸ ਡਰਾ ਵਿੱਚ 59 ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਲੋੜੀਂਦੇ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਵਰਤਮਾਨ ਵਿੱਚ ਸੂਬੇ ਦੇ ਸਿਹਤ ਸੰਭਾਲ ਅਤੇ ਉਸਾਰੀ ਖੇਤਰਾਂ ਵਿੱਚ PEI ਵਿੱਚ ਕੰਮ ਕਰਨਾ ਜਾਂ ਫਿਰ ਵਰਤਮਾਨ ਵਿੱਚ PEI ਨਿਰਮਾਣ ਉਦਯੋਗ ਵਿੱਚ ਕੰਮ ਕਰਨ ਲਈ ਵਰਕ ਪਰਮਿਟ ਦੀ ਮਿਆਦ ਪੂਰਾ 2024 ਵਿੱਚ ਖਤਮ ਹੋ ਰਹੀ ਹੈ ਤੇ ਸੂਬੇ ਨੇ ਪਿਛਲੇ 21 ਮਹੀਨਿਆਂ ਦੌਰਾਨ 1113 ਸੱਦੇ ਜਾਰੀ ਕੀਤੇ ਸਨ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।